ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਪ੍ਰਸੰਗ ਤੁਸੀਂ ਬਣਾਇਆ ਹੋਇਆ ਅੱਖਰ ਜੋੜ ਕੇ, ਉਹ ਕਿਰਪਾ ਕਰਕੇ ਸੁਣਾਓ ਅੱਜ।
ਹਾਂਜੀ, ਉਹ ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ। ਜਦੋਂ ਔਰੰਗਜ਼ੇਬ ਸੀ ਜ਼ੁਲਮ ਕਮਾਉਂਦਾ, ਸਭ ਦੀ ਪਿਆ ਸੀ ਸੁੰਨਤ ਕਰਾਉਂਦਾ। ਜੋ ਨਹੀਂ ਸੀ ਹੁਕਮ ਨੂੰ ਮੰਨਦਾ, ਉਸ ਨੂੰ ਸੀ ਝੱਟ ਪਾਰ ਲੰਘਾਉਂਦਾ। ਸਵਾ ਮਣ ਜਨੇਊ ਲਾਹੁਣ ਦੇ, ਸਵਾ ਮਣ ਜਨੇਊ ਲਾਹੁਣ ਦੇ, ਕਰਦਾ ਸੀ ਨਿਤ ਆਰਡਰ। ਧੰਨ ਧੰਨ ਗੁਰੂ ਤੇਗ ਬਹਾਦਰ,
ਧੰਨ ਧੰਨ ਗੁਰੂ ਤੇਗ ਬਹਾਦਰ।
ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਜਦੋਂ ਪੰਡਤਾਂ ਨੂੰ ਨਾ ਕੋਈ ਦਿਸਿਆ ਰਾਹ, ਆ ਕੇ ਗੁਰੂ ਜੀ ਦੀ ਫੜ ਲਈ ਬਾਂਹ। ਕਹਿੰਦੇ ਤੁਸੀਂ ਹੀ ਕੋਈ ਕਰੋ ਉਪਰਾਲਾ, ਸਾਡਾ ਨਹੀਂ ਕੋਈ ਰਿਹਾ ਰਖਵਾਲਾ। ਔਰੰਗਜ਼ੇਬ ਹੈ ਬਣਿਆ ਜਾਬਰ। ਧੰਨ ਧੰਨ ਗੁਰੂ ਤੇਗ
ਬਹਾਦਰ, ਧੰਨ
ਧੰਨ ਗੁਰੂ ਤੇਗ ਬਹਾਦਰ। ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਗੁਰੂ ਜੀ ਨੇ ਮੁਖੋਂ ਫਰਮਾਇਆ, ਪਿਆਰ ਨਾਲ ਸਭ ਨੂੰ ਸਮਝਾਇਆ। ਜੇ ਕੋਈ ਮਹਾਪੁਰਸ਼ ਦੇਵੇ ਕੁਰਬਾਨੀ, ਫੇਰ ਹੀ ਜਾਣਾ ਧਰਮ ਬਚਾਇਆ। ਜੇ ਕੋਈ ਮਹਾਪੁਰਸ਼ ਦੇਵੇ ਕੁਰਬਾਨੀ, ਫੇਰ ਹੀ ਜਾਣਾ ਧਰਮ ਬਚਾਇਆ। ਹੋਰ ਕਿੰਨੀ ਦੇਰ ਸਹਾਂਗੇ ਨਰਾਦਰ। ਧੰਨ ਧੰਨ ਗੁਰੂ
ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ। ਧੰਨ ਧੰਨ ਗੁਰੂ ਤੇਗ
ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਹੋ ਸਾਡੇ ਸਿੱਖ ਨਹੀਂ ਆਰਿਆਂ ਤੋਂ ਡਰਦੇ, ਹੱਸ ਹੱਸ ਪਏ ਨੇ ਚਰਖੜੀਆਂ ਚੜ੍ਹਦੇ। ਦੇਗਾਂ ਦੇ ਵਿੱਚ ਲੈਣ ਉਬਾਲੇ, ਫੇਰ ਵੀ ਵਾਹਿਗੁਰੂ ਵਾਹਿਗੁਰੂ ਕਰਦੇ। ਹੰਕਾਰ ਦੀ ਤੋੜ ਦੇਣਗੇ ਗਾਗਰ। ਧੰਨ ਧੰਨ ਗੁਰੂ
ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਸੱਚਾ Itihaas ਲਿਖਦਾ ਸਿੰਘ ਗੁਰਮੇਲ, ਰੱਬ ਨੇ ਬਣਾਇਆ ਕੈਸਾ ਖੇਲ। ਬਾਬੇ ਨਾਨਕ ਦਾ ਸੀ ਬੋਲ ਪੁਗਾਇਆ, ਧਰਮ ਲਈ ਸੀ ਸੀਸ ਕਟਾਇਆ।
ਭਾਰਤ ਮਾਂ ਦੀ ਬਣ ਗਏ ਚਾਦਰ, ਧੰਨ ਧੰਨ
ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ, ਰੋਕਿਆ ਸੀ ਜਿਨ੍ਹਾਂ ਜ਼ੁਲਮ ਦਾ ਸਾਗਰ।
ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਟਾਈਮ ਜੇ ਆਪਣਾ ਕੁਰਬਾਨੀ ਨਾ ਦਿੰਦੇ, ਇਸ ਜ਼ਬਰ ਤੇ ਜ਼ੁਲਮ ਦੇ ਤੂਫਾਨ ਨੂੰ ਨਾ ਠੱਲ੍ਹਦੇ, ਅੱਜ ਭਾਰਤ ਦੇ ਵਿੱਚ ਸਿੰਘ ਤੇ ਰਾਮ ਲਿਖਣ ਵਾਲਾ ਕੋਈ ਨਹੀਂ ਸੀ ਹੋਣਾ। ਸੋ ਸਾਨੂੰ ਉਹਨਾਂ ਅੱਜ Itihaas ਨੂੰ, ਵਿਰਸੇ ਨੂੰ ਬਚਾਉਣ ਦੀ ਬਹੁਤ ਵੱਡੀ ਜ਼ਰੂਰਤ ਹੈ। ਆਓ ਸਾਰੇ ਰਲ ਕੇ ਆਪਣੀ ਡਿਊਟੀ ਨਿਭਾਈਏ, ਇਹੋ ਜਿਹੀਆਂ ਕੋਸ਼ਿਸ਼ਾਂ ਕਰੀਏ, ਆਪਣੇ ਧਰਮ ਦਾ ਦੁਨੀਆ ਨੂੰ ਦੱਸੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਜੀ, ਕਿਵੇਂ ਦੀ ਲੱਗੀ?